क्या बात हुई थी मेरे घर वाले को फेफड़े में पानी बढ़ गया जी उनको दवाई कराने लाए एक एक कब हुआ जी जब ऑक्सीजन बंद हुई थी जो पर... हाँ जी सात बजे ऑक्सीजन बंद हो गया कितनी मशीनें बंद हुई एक साथ दो नहीं बंद हुई और जो पेशेंट थे दोनों के इकट्ठे डेथ हुई है मशीन पे, बंद होने से डेथ हुई है की मशीन चालू ही था इसके लिए हम पढ़े लिखे नहीं हम जब नहीं। जब आप... क्या नाम क्या था आपके पति का कितनी उम्र थी इसके 3500 रुपये थे सब की गल की भी तो उसको स्नेक बाइट होया तो लगे एडमिट किया उन्होंने स्नेक बाइट होया से की सिस्टर अर्चना सिस्टर कितने टाइम पहले इसे आ, दस कराया जी हां तो 10 दिन हो गए हाँ जी आज क्या हुआ आज अचानक कह रहे हैं कि वो मशीन मतलब तो मशीन में लाइनें आने बंद हो गई वैसे डॉक्टर बोल रहे हैं ठीक हो रही है इम्प्रूव हो रही है धीरे धीरे उसकी वो क्या बोलते हैं खाना पीना भी चालू करवा दे उन्होंने खाना देना दूध देना पानी नारियल पानी हो गया फिर अचानक आज शाम को मैं तो गया था फिर वापस आया मम्मी चाचा भी थे बाद में पता है कि हाँ वो रूम तो ने बंद कर लिया दरवाजा बंद कर लिया सीरियस हो गया कुछ ऐसा फिर बाद में करके डेथ हो गया था मशीनों में लाइन आनी बंद होगी यही बता रहे थे हमको तो ये क्या मशीन और हमारी डॉक्टर से पूछा डॉक्टर से पूछा डॉक्टर यही कह रहा है उसके लंग्स में प्रॉब्लम थी लंग्स में प्रॉब्लम थी हमने पूछा डॉक्टर साथ साथ में रिपोर्ट आती गई एक्सरे होते गए कह रहे इम्प्रूव हो रही है मतलब ठीक हो रही है धीरे धीरे दवाइया भी इसकी

ਲੋਕ ਆਤੇ ਹੋ ਕੋਈ ਜਦੋਂ ਮੈਨੂੰ ਖਬਰ ਮਿਲੀ ਆਮਦਪਾਤੀ ਇਹ ਜਿਹੜਾ ਵਾਕਿਆ ਹੋਇਆ ਇਹਦੇ ਚ ਜਿਹੜੇ ਪੇਸ਼ੈਂਟ ਸੀਗੇ ਆਈਸੀਯੂ ਸਪੈਸੇ ਵੀ ਸੇਕ ਹੁੰਦੇ ਆ ਪਰ ਬਿਲਕੁਲ ਹੀ ਜਿਹੜੇ ਕ੍ਰਿਟੀਕਲ ਸੀ ਇੱਕ ਪੇਸ਼ੈਂਟ ਦੇ ਤਾਂ ਜਿਹੜਾ ਬਾਲਾ ਸਨੇਕ ਪੁਆਇੰਟ ਨਾਲ ਆਇਆ ਉਹਦੇ ਜਿਹੜਾ ਬੜਾ ਉਹਦੀ ਆਕਸੀਜਨ ਸੈਚੂਰੇਸ਼ਨ ਪੂਰੀ ਹੋ ਹੀ ਨਹੀਂ ਰਹੀ ਸੀ ਉਹ ਸਾਰਾ ਕੁਝ ਜਿੰਨੀਆਂ ਵੀ ਸਾਰੀਆਂ ਮੈਡੀਸਿਨ ਚੱਲ ਰਹੀ ਸੀ ਇਹਦੇ باوجود ਕਵਰ ਨਹੀਂ ਹੋ ਰਿਹਾ ਸੀਗਾ ਔਰ ਜਿਹੜਾ ਤੁਹਾਡਾ ਜਿਹੜੇ ਬਾਕੀ ਦੇ ਦੋ ਪੇਸ਼ੈਂਟ ਸੀਗੇ ਇੱਕ ਤਾਂ ਕੋਈ ਡਰੱਗ ਡਿਕਟੀ ਸੀਗਾ ਉੱਥੋਂ ਸੈਂਟਰ ਚ ਆਇਆ ਸੀਗਾ ਔਰ ਉਹ ਉਹਦੀ ਵੀ ਹਾਲਤ ਬਹੁਤ ਖਰਾਬ ਸੀ ਜੀ ਤੇ ਤੀਜੇ ਪੇਸ਼ੈਂਟ ਤੀਜੇ ਪੇਸ਼ੈਂਟ ਸਿਗਰਟੇ ਮਲਟੀ ਆਰਗਨ ਫੇਲ ਹੋ ਰਾਨੇ ਸੀਗੇ ਆਕਸੀਜਨ ਦਾ ਸਪਲਾਈ ਕੋਈ ਇਸ ਤਰ੍ਹਾਂ ਨਹੀਂ ਹੋਈ ਘੱਟ ਗਿਆ ਵੀ ਥੋੜਾ ਜਿਹਾ ਪ੍ਰੈਸ਼ਰ ਘੱਟ ਹੋਇਆ ਸੀਗਾ ਇੱਕ ਕੰਪਰੈਸਰ ਦੇ ਵਿੱਚ ਦਿੱਕਤ ਆਈ ਸੀ ਔਰ ਜਿਹੜਾ ਬੰਦਾ ਉੱਥੇ ਡਿਊਟੀ ਤੇ ਸੀਗਾ ਉਹਦੇ ਨਾਲ ਨਾ ਸਾਡੇ ਕੋਲੇ ਸਿਲੰਡਰ ਹੁੰਦੇ ਆ ਮਤਲਬ ਜਿਹਨੂੰ ਜਿਹਨੂੰ ਸਿਰਫ ਇੱਕ ਸਿਰਫ ਜਿਹੜਾ ਸੇਫ ਚੇਂਜਓਵਰ ਕਰਨਾ ਉਹਨੇ ਕਰਤਾ ਸੀ ऑक्सीजिनी सप्लाई थोड़ी देर वास्ते प्रेशर कट होया सीगा नाल दे उन्होंने चोड़ करता और दूसरा जेड़ा पॉइंट है चलता पे प्लांट ऊपर उन्होंने का प्रेशर भी जेड़ा दूजा स्टार्ट करके उधर शिफ्ट करता ऑक्सीजन सप्लाई पूरी है पर तो थोड़ी देर वास्ते प्रेशर कट होया और जेड़े तीनों ही प्रेजेंटेड है सीगा क्रिटिकल सिचुएशन प्रेशर का गेस मतलब यू कैन से मे बी वन और टू मिनट्स सर टाइमिंग रही है टाइमिंग की रही है हमें मतलब ए मतलब मेरा ख्याल है ਮਾਠਾ ਬਾਕਰ ਤੋਂ 8:00 ਉਹ ਸਾਰੀ ਸਾਰੀ ਟਾਈਮਿੰਗ ਉਸੇ ਟਾਈਮ ਰਹੇ ਹਾਂਜੀ ਸਹੀ ਟਾਈਮਿੰਗ ਉਸੇ ਟਾਈਮ ਰਹੇ ਇੱਕੋ ਇੱਕੋ ਟਾਈਮ ਇੱਕ ਟਾਈਮ ਇੱਕ ਟਾਈਮ ਤਰੀ ਹੋ ਜਾਂਦਾ ਸਰ ਜਾਂ ਦੂਜਾ ਇਸ਼ੂ ਹੈਗਾ ਕਿ ਇਕੱਠੀਆਂ ਨਹੀਂ ਹੋਈਆਂ ਹੈਗੀਆਂ ਅੱਗੇ ਪਿੱਛੇ ਹੋਈਆਂ ਹੈਗੀਆਂ ਔਰ ਉਹਨਾਂ ਦੇ ਵਿੱਚ ਗੈਪ ਸੀਗਾ 10-15 ਦਾ ਬੜੇ ਬਾਹਰ ਦਾ ਰੋਪਾ ਕਿ ਪਹਿਲਾਂ ਵੀ ਮਸ਼ੀਨਾਂ ਬੰਦ ਹੋਈਆਂ ਸੀਗਾ ਕਿ ਮਸ਼ੀਨ ਮਸ਼ੀਨ ਤਾਂ ਬੰਦ ਹੋਈ ਨਹੀਂ ਹੈ ਮਸ਼ੀਨ ਤਾਂ ਬਿਜਲੀ ਨਾਲ ਚੱਲਦੀ ਹੈ ਨਾ ਜੇ ਉਹਦੀ ਤਾਂ ਪਾਵਰ ਬੈਕਅਪ ਵੀ ਹੈ ਮਸ਼ੀਨ ਨਹੀਂ ਬੰਦ ਹੋਈ ਹੈ ਸਿਰਫ ਤੇ ਸਿਰਫ ਆਕਸੀਜਨ ਦਾ ਜਦੋਂ ਉਹਨੇ ਜਦੋਂ ਉਹਨੇ ਚੇਂਜ ਓਵਰ ਕੀਤਾ ਉਹਦੇ ਚੇਂਜ ਓਵਰ ਕਰਨ ਦੇ ਵਿੱਚ ਹੀ ਮਤਲਬ ਤੁਸੀਂ ਕਹ ਲਓ 1 ਡੇਢ ਮਿੰਟ ਦਾ 2 ਮਿੰਟ ਦਾ ਨੱਕ ਸੀਗਾ ਗੈਪ ਜ਼ਿਆਦਾ ਨਹੀਂ ਸੀ ਸਰ ਐਮਐਸ ਕਰਨੀ ਇਹਨਾਂ ਨੂੰ ਨੁਕਸਾਨ ਜਿਹੜਾ ਹੈ ਨਹੀਂ ਉਹਦੇ ਚ ਦੇਖੋ ਇੱਕ ਤਾਂ ਪੇਸ਼ੈਂਟ ਜਿਹੜੇ ਹੁੰਦੇ ਆ ਵੈਸੇ ਵੀ ਆਈਸੀਯੂ ਚ ਕੋਈ ਪੇਸ਼ੈਂਟ ਵੀ ਕ੍ਰਿਟੀਕਲ ਹੁੰਦਾ ਹੈ ਬਟ ਜਿਹਦੇ ਚ ਇਸ ਤਰ੍ਹਾਂ ਇੱਕ ਜਿਹੜਾ ਸਨੇਕ ਵਾਈਟ ਸੀਗਾ ਉਹਦੇ ਲੰਗਸ ਦੀ ਕੰਸੋਲਿਡੇਸ਼ਨ ਸੀ ਦੂਜੇ ਦੇ ਵਿੱਚ ਵੀ ਮਲਟੀ ਆਰਗਨ ਫੇਲਿਅਰ ਸੀ ਜਿੱਥੇ ਵੀ ਡਰਗਡ ਐਕਸੀਜਨ ਵਿੱਚ ਦੂਜਾ ਪੇਸ਼ੀ ਜਿਹੜਾ ਸਟੋਪਰ ਪ੍ਰੋਸੈਸ ਸੀ ਉਹਦੇ ਸਾਰ ਜੇ ਨੂੰ ਆਪਾਂ ਹਾਈ ਰਿਸਕ ਪੇਸ਼IENTS ਕਹਿੰਦੇ ਆ ਉਹਦੇ ਵਿੱਚ ਡੈਫੀਨਿਟਲੀ ਜਿਹੜਾ ਹੈਗਾ ਉਹ ਤੁਸੀਂ ਕਹਿ ਸਕਦੇ ਹੋ ਕਿ ਜਦੋਂ ਆਕਸੀਜਨ ਦਿੱਸਪੋ ਕਿ ਪ੍ਰੈਸ਼ਰ ਵੀ ਘਟਦਾ ਹੋ ਤਾਂ ਗੈਸਰ ਕਰਦਾ ਹੈ ਕਿਉਂਕਿ ਜਦੋਂ ਪੂਰੀ ਵੀ ਚੱਲ ਰਹੀ ਸੀ ਆਕਸੀਜਨ ਤਾਂ ਉਹ ਨਹੀਂ ਮੇਨਟੇਨ ਨਹੀਂ ਹੋ ਰਹੀ ਕੋਈ ਜਾਂਚ ਹਾਂ ਜੀ ਹਾਂ ਉਹ ਕੋ ਕੱਲ ਨੂੰ ਮੇਰੇ ਜਿਹੜੇ ਡਿਪਟੀ ਡਾਕਟਰ ਚੰਡੀਗੜ੍ਹ ਤੋਂ ਸਾਰੀ ਟੀਮ ਆਏ ਕਿ ਉਹ ਇੰਡੀਪੈਂਡੈਂਟ ਸਾਰੀ ਇਨਫਾਰਮੇਸ਼ਨ ਸਰ ਜਾਂਚ ਜਾਂਚ ਲਈ ਤਾਂ ਐਮਐਸ ਨੇ ਵੀ ਕਹਿ ਨਾ ਮੈਂ ਕਿਹਾ ਮੈਂ ਬਣਾ ਲਈ ਉਹ ਦੋ ਦਿਨ ਕੇ ਬਾਅਦ ਰਿਪੋਰਟ ਆਏਗੀ ਦੇਖੋ ਸਰਕਾਰ ਕੀ ਤਰਫੋਂ ਕਿਆ ਐਕਸ਼ਨ ਹੈ ਦੇਖੋ ਮੇਰੀ ਤਰਫੋਂ ਜੋ ਹੈ ਨਾ ਜੀ ਮਤਲਬ ਜੋ ਹਿੰਦੀ ਘਰ ਸੇ ਮੇਰੀ ਟੀਮ ਆਏਗੀ ਉਹ ਸੀਨੀਅਰ ਡਾਕਟਰਸ ਆਉਣਗੇ ਉਹ ਆਪਣਾ ਇੰਡੀਪੈਂਡੈਂਟਲੀ ਦੇਖਣਗੇ ਸਾਰਾ ਕਿਉਂਕਿ ਉਹ ਆਬਜੈਕਟਿਵ ਹੈ ਉਹ ਬਾਹਰ ਸੇ ਤੇ ਲੱਗਦਾ ਹੈ ਕਿਈ ਨਾ ਕਿਈ ਅਨਕਿਆਲੀ ਹੋਈ ਹੈ ਜੋ ਲਾਪਰਵਾਹੀ ਆਈ ਹੈ ਸੋ ਦੇਖੋ ਅਭੀ ਅਭੀ ਨਾ ਇਸ ਮੇ ਕੋਈ ਜਲਦਬਾਜ਼ੀ ਨਾ ਕਰੇ ਅਫਸਰ ਐਕਟਾ ਮੌਸਾਵਰ ਲੋਈ ਕਲ ਕੀਤੀ ਗਈ ਹੈ ਕਿ ਉਹਨਾਂ ਦਾ ਕਹਣਾ ਕਿ ਸਾਡੇ ਕੋਲ ਸਟਾਫ ਦੀ ਕਮੀ ਹੋਣ ਦੇ ਕਰਕੇ ਹੋਰ ਕਰਮਚਾਰੀ ਨੂੰ ਆਪਾਂ ਇਸ ਆਪਣਾ ਡਾਟਰ ਨੂੰ ਵੀ ਤਾਇਗਾ ਆਪ ਇਸਪਲ ਕਰ ਰਹੇ ਹਾਂ ਨਹੀਂ ਨਹੀਂ ਤੁਸੀਂ ਦੇਖੋ ਸਾਡੇ ਕੋਲੇ ਮੇਰਾ ਖਿਆਲ ਫੋਰਡ ਚੱਲਿਆ ਜੀ ਤੇ ਉਹ ਜਿਹੜੇ ਇੰਟਰਨ ਹੈ ਜੀ ਇਹ ਐ ਸਮੋਸਾ ਸਾਹਿਬ ਕਹਿ ਰਹੇ 700 ਸੁਣ ਲੋ ਸੁਣ ਲੋ ਸੁਣ ਲੋ ਬਰੀ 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 ਬੈਤੀ ਸੁਣ ਲੋ ਜੀ 46 ਦਾ ਸਾਡੇ ਕੋਲੇ ਜਿਹੜੇ ਜਿਹਨੂੰ ਅਸੀਂ ਰਿਟਰਨ ਕਰਨੇ ਆ ਡਾਕਟਰ ਹੁੰਦੇ ਆ ਉਹ ਫਿਰ ਉਸ ਤੋਂ ਸਭਾ ਹਾਊ ਸਰਜਨ ਕਿੰਨੇ ਆ ਤੁਹਾਡੇ ਕੋਲ 14 ਉਹ ਸਰਜਨ ਹੈ ਜੀ ਡੀਆਰਪੀ ਔਰ ਡੀਐਨਬੀ ਵਾਲੇ ਐ ਸਮੋਸਾ ਪਿੱਛੇ ਖੜੇ ਨਾ 46 ਆ ਜੀ ਤੁਹਾਡੇ ਕੋਲ ਜਿਹੜੇ ਕਲਮ ਜਿਹੜੇ ਕਦੀ ਫੋਨ ਕਰਕੇ ਆਪਾਂ ਜਿਹੜਾ ਇੱਕ ਮਿੰਟ ਇੱਕ ਮਿੰਟ 43 ਤਾਂ ਕਮੀ ਕਹੀ ਨਾ ਇੱਕ ਮਿੰਟ ਇੱਕ ਮਿੰਟ ਜੀ ਨਹੀਂ ਆਇਆ ਚਾਲੀ ਡਾਕਟਰ ਇੰਟਰਨ ਜੀ 14 ਤੁਹਾਡੇ ਹਾਊਸ ਸਰਜਨ ਜੀ ਉਸ ਤੋਂ ਸਵਾਇ ਡੀ ਐਨ ਬੀ ਦੇ ਔਰ ਡੀ ਆਰ ਪੀ ਦੇ ਸਟੂਡੈਂਟਸ ਚਾਲੀ ਹੋ ਗਿਆ ਅਟੈਨੀ ਗਿਵਨ ਟਾਈਮ ਆਈ ਸੀ ਯੂ ਦੇ ਵਿੱਚ ਹਰ ਬੈੱਡ ਤੇ ਦੋ ਜਾਂ ਤਿੰਨ ਡਾਕਟਰ ਹੁੰਦੇ ਆ ਸਰਕਾਰ ਕੀ ਤਰਫੋਂ ਕੋਈ ਸਾਥ ਨਹੀਂ ਆਕਸੀਜਨ ਜਿੰਕੀ ਜਿੰਕੀ ਗੱਲ ਕਰ ਰਹੇ ਆ ਸਰਦੀ ਉਹਨਾਂ ਦੇ ਬੜੀਆਂ ਬੜੀਆਂ ਮੈਂ ਦੇਖੋ ਰਾਤ ਨੂੰ ਆਇਆ ਕਿਉਂ ਆ ਮਰੀਜ਼ ਜਲਦੀ ਹੀ ਦਰਦੀਆਂ ਦੇ ਨਾਲ ਹੈ ਕਿ ਸਾਡੇ ਵੱਲੋਂ ਕੋਈ ਕਮੀ ਨਹੀਂ ਰਹਿਣੀ ਚਾਹੀਦੀ ਅਸੀਂ ਬਿਲਕੁਲ ਸਰਕਾਰ ਉਹਨਾਂ ਦੀ ਹਰ ਹਰ ਸੰਭ ਕੋਸ਼ਿਸ਼ ਕਰੇਗੀ ਹਰ ਤਰ੍ਹਾਂ ਦੀ ਮਦਦ ਕਰੇਗੀ ਅਸੀਂ ਉਹਨਾਂ ਦੀ ਪਰਿਵਾਰ ਨੂੰ ਮਿਲੇਗਾ ਤੁਹਾਨੂੰ ਮੈਂ ਬਿਲਕੁਲ ਹੁਣ ਐਸੋ ਜਿਹੜਾ ਬਚਾਰੇ ਉਹ ਜਿਹੜਾ ਹੈ ਕਰੋ ਸਾਦਮੀ ਚ ਬਿਲਕੁਲ ਬਿਲਕੁਲ ਮਿਲੇਗਾ ਜੀ ਉਹਨਾਂ ਨੂੰ ਪਰਿਵਾਰ ਨੂੰ ਮਿਲੇਗਾ ਹਾਂ ਕੋਪੀ ਦੇਖ ਰਹਾ ਤਾਂ ਸਰ ਇਸ ਵਿੱਚ ਉਹਦਾ ਉਹਦੇ ਵਿੱਚ ਜਿਹੜਾ ਉਹਦਾ 24/7 ਉਹਦੇ ਵਿੱਚ 22 ਰੋਟੇਸ਼ਨ ਜਿਹੜਾ ਸਟਾਫ ਹੁੰਦਾ ਜਿਹੜਾ ਕਿ ਉੱਥੇ ਬੈਠਾ ਹੁੰਦਾ ਪਲਾਨਟ ਦੇ ਵਿੱਚ ਬਾਕੀ ਡਾਕਟਰਸ ਹੁੰਦੇ ਆ ਉਹਨਾਂ ਦੀ ਆਪਸ ਕੋਆਰਡੀਨੇਸ਼ਨ ਹੁੰਦੀ ਆ ਡਾਕਟਰ ਸਾਡੇ ਜਿਹੜੇ ਮੈਡੀਕਲ ਸੁਪਰਡੈਂਟ ਵੀ ਇੱਥੇ ਆ ਔਰ ਜਿਹੜੇ ਸਾਡੇ ਬਾਕੀ ਦੇ ਡਾਕਟਰ ਜਿਹੜੇ ਤੁਹਾਡੇ ਕੁਆਲਿਫਾਈਡ ਫੋਰਥ ਕਲਾਸ ਕਰਨ ਵਾਲੀ ਨੂੰ ਪਰ ਡਿਊਟੀ ਦੇ ਉੱਪਰ ਕੀ ਹੋਇਆ ਨਹੀਂ ਨਹੀਂ ਸਾਡਾ ਤਾਂ ਕਹਿਣਾ ਕਿ ਇੱਥੇ ਤੁਹਾਡੇ ਲਾਲ ਖੜੇ ਆ ਦੇਖੋ ਜਿਹੜਾ ਜਿਹੜਾ ਫੋਰਥ ਕਲਾਸ ਆ ਨਾ ਜੀ ਜਿਹੜੇ ਫੋਰਥ ਕਲਾਸ ਆ ਉਹਨਾਂ ਦਾ ਕੰਮ ਸਫਾਈ ਕਰਨਾ ਚਾਹੇ ਦੂਜਾ ਕੰਮ ਆ ਜਿਹੜੀ ਪੇਸ਼ੈਂਟ ਦੀ ਕੰਮ ਕਰਨੀ ਹੈ ਜਿਹੜੇ ਆਈਸੀਯੂ ਦਾ ਹਰ ਪੇਸ਼ੈਂਟ ਪਿੱਛੇ ਤਿੰਨ ਡਾਕਟਰ ਹੈਗੇ ਆ ਸਾਡੇ ਕੋਲ ਉਹਦੇ ਉੱਪਰ ਕੰਸਲਟੈਂਟ ਆ ਜਿਹੜਾ ਨਸਟਰਿਸਟਾ ਜਿਹੜਾ ਇੱਕ ਟ੍ਰੇਨਡ ਨਸਟਰਿਸਟਾ ਉਹਦੇ ਸਾਰੀ ਐਮਰਜੈਂਸੀ ਕਪਰਟ ਅਸੀਂ ਅਗਲੀ ਕਾਰਵਾਈ ਅਸੀਂ ਡਿਟੇਲਡ ਇਨਕੁਆਰੀ ਕਰਾਂਗੇ ਜੀ ਇੱਕ ਤਾਂ ਇਹ ਕਿਉਂ ਹੋਇਆ ਠੀਕ ਹੈ ਜੀ ਇਹਦੇ ਵਿੱਚ ਕਿਤੇ ਮਤਲਬ ਜਿਹੜਾ ਇਹਦੇ ਕਿਉਂਕਿ ਕਾਫੀ ਸਾਰੇ ਬੰਦੇ ਇਨਵੋਲਡ ਹੈ ਤੇ ਕਿਹੜੇ ਲੈਵਲ ਤੇ ਕਿਸੇ ਲੈਵਲ ਤੇ ਕੋਈ ਕੋਈ ਕਮੀ ਪੇਸ਼ੀ ਰਹੀ ਹੈ ਤੇ ਅੱਗੇ ਤੋਂ ਕਦੇ ਨਾ ਹੋਵੇ ਇਹਦੇ ਚ ਆਪਾਂ ਕੀ ਇਮਪਰੂਵਮੈਂਟ ਕਰ ਸਕਦੇ ਆ ਉਹ ਸਾਰਾ ਕੁਝ ਕਰਕੇ ਮੈਨੂੰ ਦੱਸਣਗੇ ਜੀ ਇਹ ਇਹ ਮੇਰੇ ਕੋਲੇ ਰਿਪੋਰਟ ਜਿਹੜੀ ਆ ਗਈ ਹੈ ਅਗਲੇ ਅਗਲੇ ਹਾਂ 48 ਆਰਸ ਆ ਜਗੀ ਜੀ ਇਸ ਪਲਾਨ ਕਿ ਰੂਟੀਨ ਚੈਕਿੰਗ ਕਿਵੇਂ ਰਹਤੀ ਹੈ ਕਿਆ ਇਸ ਦਾ ਚੈੱਕ ਅਪ ਇਹਦਾ ਰੈਗੂਲਰ ਰੈਗੂਲਰ ਇਹਦਾ ਜਿਹੜੀ ਸਰਵਿਸਿੰਗ ਵੀ ਹੁੰਦੀ ਹੈ ਜੀ ਇਹਦਾ ਜਿਹੜਾ ਸਾਰਾ ਚੈੱਕ ਅਪ ਵੀ ਹੁੰਦਾ ਸਾਰਾ ਕੁਝ ਕਰਦੇ ਆ ਉਹਦੇ ਚ ਕੋਈ ਵੀ ਜਿਹੜੀ ਮਸ਼ੀਨ ਹੈ ਉਹਦੇ ਚ ਕਦੇ ਨਾ ਕਦੇ ਖਰਾਬੀ ਆ ਜਾਂਦੀ ਆ ਤੇ ਉਹ ਕਸਟੈਂਡ ਬਾਈ ਕੰਪਰੈਸਰ ਹੈ ਉਹ ਚੱਲਿਆ ਹੈ